ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੇ ਪਿੰਡ।
ਕਾਫੀ ਟਾਈਮ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀਗੀ ਕਿ ਇੱਕ ਕੰਪਨੀ ਆ ਔਨਟੈਕ ਰਿਸਰਚ ਐਂਡ ਡਿਵੈਲਪਮੈਂਟ ਵਾਲੀ ਕੰਪਨੀ ਆ, ਉਹਨੇ ਨਾ ਗੁਰੂ ਸਾਹਿਬ ਦੀ ਨਾ ਪ੍ਰੋਟੈਕਸ਼ਨ ਲਈ ਇੱਕ ਬਣਾਈ ਸੀਗੀ ਡਿਵਾਈਸ, ਜਿਹਦੇ ਨਾਲ ਵੀ ਜੇ ਅੱਗ ਦੀ ਘਟਨਾ ਹੋ ਜੇ ਤਾਂ ਤੁਰੰਤ ਉਹ ਗੁਰੂ ਸਾਹਿਬ ਦੀ ਜਿਹੜੀ ਦੇਹ ਆ ਉਹਨੂੰ ਉਹ ਪ੍ਰੋਟੈਕਟ ਕਰ ਲੈਂਦਾ, ਮਤਲਬ ਅੱਗ ਲੱਗਣ ਦਾ ਕੋਈ ਚਾਂਸ ਨਹੀਂ ਹੁੰਦਾ। ਬਹੁਤ ਵੀਡੀਓ ਵਾਇਰਲ ਹੋਈ ਸੀਗੀ। ਇਹ ਜਿਹੜੀ ਕੰਪਨੀ ਆ ਬਾਈ ਪਵਿੱਤਰ ਹੁਣਾਂ ਦੀ ਕੰਪਨੀ ਆ, ਹਮੇਸ਼ਾ ਬਹੁਤ ਪਿਆਰੇ ਪਿਆਰੇ ਕੰਮ ਕਰਦੇ ਰਹਿੰਦੇ ਆ। ਕਦੇ ਸਿਕਿਉਰਿਟੀ ਦਾ ਸਿਸਟਮ ਦਾ ਕੰਮ ਹੋ ਗਿਆ, ਕਦੇ ਕੋਈ ਹੋਕੇ ਦਾ ਸਿਸਟਮ ਹੋ ਗਿਆ। ਹੁਣ ਮੈਂ ਤੁਹਾਨੂੰ ਦਿਖਾਉਣਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਹ ਇੱਕ ਡਿਵਾਈਸ ਲੱਗੀ ਹੋਈ ਆ, ਆਹ ਡਿਵਾਈਸ ਲਾਈ ਹੈ ਇਸ ਕੰਪਨੀ ਨੇ। ਆਹ ਦੇਖੋ, ਇਹ 'ਚ ਨਾ ਇਸ ਡਿਵਾਈਸ ਦੇ ਵਿੱਚ ਇੱਕ ਕਮਾਲ ਦਾ ਫੀਚਰ ਇਹ ਆ ਕਿ ਮੰਨ ਕੇ ਚੱਲੋ ਕੋਈ ਐਮਰਜੈਂਸੀ ਪੈ ਜਾਂਦੀ ਆ, ਕੋਈ ਅੱਗ ਲੱਗ ਜਾਂਦੀ ਆ, ਕੋਈ ਹੜ੍ਹ ਆ ਜਾਂਦਾ, ਕੋਈ ਹੋਰ ਕੋਈ ਪ੍ਰੋਬਲਮ ਆ ਜਾਂਦੀ ਆ ਵੱਡੀ ਪਿੰਡ ਦੇ ਵਿੱਚ, ਜਿੱਥੇ ਐਮਰਜੈਂਸੀ ਅਸੀਂ ਹੋਕਾ ਦੇਣਾ ਹੁੰਦਾ, ਤਾਂ ਆਪਾਂ ਕੀ ਕਰਦੇ ਆ? ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੂੰ ਫੋਨ ਕਰਦੇ ਆ। ਗ੍ਰੰਥੀ ਸਾਹਿਬ ਕਈ ਵਾਰੀ ਆਪਣੇ ਕੰਮ ਗਏ ਹੁੰਦੇ ਆ, ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਤਾਂ ਉਹ ਉੱਥੇ ਹੁੰਦੇ ਨਹੀਂ। ਉਹ ਕੀ ਕਰਦੇ ਆ ਕਿ ਦਬਾ ਦਬ ਭੱਜ ਕੇ ਜਾਂਦੇ ਆ ਗੁਰਦੁਆਰਾ ਸਾਹਿਬ, ਉਹ ਤੱਕ ਕਾਫੀ ਟਾਈਮ ਖਰਾਬ ਹੋ ਜਾਂਦਾ। ਤਾਂ ਇਹ ਟੈਕਨੋਲੋਜੀ ਕੀ ਕਰਦੀ ਹੈ? ਇਹ ਟੈਕਨੋਲੋਜੀ ਇਹ ਕਰਦੀ ਹੈ ਕਿ ਤੁਸੀਂ ਗ੍ਰੰਥੀ ਸਾਹਿਬ ਨੂੰ ਫੋਨ ਕਰੋ ਤਾਂ ਗ੍ਰੰਥੀ ਸਾਹਿਬ ਆਪਣੇ ਫੋਨ ਤੋਂ ਇੱਕ ਨੰਬਰ ਡਾਇਲ ਕਰਨਗੇ। ਉਸ ਨੰਬਰ ਡਾਇਲ ਕਰਨ ਤੋਂ ਬਾਅਦ ਉਹ ਹੋਕਾ ਜਿਹੜਾ ਉਹ ਪੂਰੇ ਪਿੰਡ ਦੇ ਵਿੱਚ ਫੈਲ ਜਾਊਗਾ, ਪਰ ਇਹ ਮਤਲਬ ਉਹ ਸਪੀਕਰਾਂ ਦੇ ਵਿੱਚ ਚਲਿਆ ਜਾਊਗਾ ਹੋਕਾ। ਪਰ ਇਹਦੇ 'ਚ ਤੁਸੀਂ ਹੋਰ ਵੀ ਕਰ ਸਕਦੇ ਆ। ਬਹੁਤ ਨਗਰ ਕੀਰਤਨ ਪਿੰਡ ਚੱਲ ਰਿਹਾ, ਉਹਦੀ ਆਵਾਜ਼ ਗੁਰਦੁਆਰਾ ਸਾਹਿਬ ਦੇ ਵਿੱਚ ਦੇਣੀ ਆ। ਕੋਈ ਕਿਸੇ ਥਾਂ ਤੇ ਕਥਾ ਹੋ ਰਹੀ ਆ, ਉਹਦੀ ਆਵਾਜ਼ ਨੂੰ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਪਹੁੰਚਦਾ ਕਰਨਾ। ਬਹੁਤ ਮਤਲਬ ਕਮਾਲ ਦੀ ਟੈਕਨੋਲੋਜੀ ਆ। ਕਈ ਪਿੰਡਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਇੱਕੋ ਹੀ ਆਵਾਜ਼ ਦੇਣੀ ਆ, ਉਹ ਵੀ ਕੀਤਾ ਜਾ ਸਕਦਾ। ਮਤਲਬ ਬਹੁਤ ਕੁਛ ਹੈ। ਪਹਿਲਾਂ ਆਪਾਂ ਇੱਥੇ ਮਿਲਦੇ ਹਾਂ, ਆਪਾਂ ਪ੍ਰਧਾਨ ਜੀ ਹੁਣਾਂ ਨੂੰ ਮਿਲਦੇ ਹਾਂ, ਸਰਪੰਚ ਸਾਹਿਬ ਹੁਣਾਂ ਨੂੰ ਮਿਲਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਕੰਪਨੀ ਦੇ ਮਾਲਕਾਂ ਨੂੰ ਵੀ ਮਿਲਾਂਗੇ ਕਿ ਉਹਨਾਂ ਨੇ ਕੀ ਕੀ ਕੁਛ ਸਵਾਲ ਵੀ ਹੈ ਮੇਰੇ ਦਿਮਾਗ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਵੀ ਆ ਰਹੇ ਹੋਣਗੇ ਕਿ ਟੈਕਨੋਲੋਜੀ ਦੇ ਨਾਲ ਨੁਕਸਾਨ ਵੀ ਹੋ ਸਕਦੇ ਆ ਕਈ ਤਰ੍ਹਾਂ ਦੇ, ਤੁਸੀਂ ਵੀ ਸੋਚ ਲਏ ਹੋਣਗੇ। ਆਪਾਂ ਵੀ ਪੁੱਛਾਂਗੇ ਕਿ ਕੀ ਵਾਕਈ ਹੋ ਸਕਦੇ ਆ। ਪਹਿਲਾਂ ਆਪਾਂ ਸਰਪੰਚ ਸਾਹਿਬ ਨੂੰ ਪੁੱਛਦੇ ਹਾਂ। ਸਰਪੰਚ ਸਾਹਿਬ, ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ।
ਇਹ ਕਿਹੜਾ ਕਿਹੜਾ ਪਿੰਡ ਆ ਜੀ? ਇਹ ਜੀਰੇ ਦੇ ਨਾਲ ਲੱਗਦਾ ਪਿੰਡ?
ਇਹ ਜੀਰੇ ਦੇ ਨਾਲ ਲੱਗਦਾ ਜੀ, ਪਿੰਡ ਰਟੌਲ ਬੇਟ।
ਅੱਛਾ ਜੀ। ਸਰਪੰਚ ਸਾਹਿਬ, ਤੁਹਾਨੂੰ ਕਿਵੇਂ ਲੱਗਦਾ ਵੀ ਆਹ ਜਿਹੜੀ ਬਾਈ ਹੁਣਾਂ ਨੇ, ਪਵਿੱਤਰ ਹੁਣਾਂ ਨੇ ਇਹ ਟੈਕਨੋਲੋਜੀ ਬਣਾਈ ਹੈ, ਵੀ ਇਹ ਕਿਉਂ ਕਿਵੇਂ ਕੰਮ ਦੀ ਹੈ?
ਬਹੁਤ ਵਧੀਆ ਜੀ ਇਹ ਜਿਹੜੀ ਟੈਕਨੋਲੋਜੀ ਆ, ਅਸੀਂ ਜਦੋਂ ਇਹਨਾਂ ਨੇ ਸਾਨੂੰ ਆ ਕੇ ਦੱਸਿਆ, ਉਸ ਤੋਂ ਬਾਅਦ ਅਸੀਂ ਸਾਰਾ ਸਲਾਹ ਕਰਕੇ ਲਵਾਇਆ।
ਜੀ।
ਇਹਦਾ ਸਭ ਤੋਂ ਵੱਡਾ ਸੁੱਖ ਇਹ ਆ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਹਰਕਤ ਹੁੰਦੀ ਆ, ਅੱਜ ਕੱਲ੍ਹ ਬੇਅਦਬੀਆਂ ਦਾ ਬਹੁਤ ਜ਼ਿਆਦਾ ਚੱਲ ਰਿਹਾ ਹੈ।
ਜੀ। ਜੀ। ਜੀ।
ਜੇ ਕੋਈ ਗਲਤ ਅਨਸਰ ਗੁਰਦੁਆਰਾ ਸਾਹਿਬ ਅੰਦਰ ਆ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਨੇੜੇ ਆ ਕੇ ਕੁਝ ਵੀ ਕਰਦਾ, ਜਾਂ ਗੁਰਦੁਆਰਾ ਸਾਹਿਬ ਕਿਤੇ ਕੋਈ ਬਿਜਲੀ ਨਾਲ, ਸਰਕਟ ਨਾਲ ਅੱਗ ਲੱਗਣ ਦਾ ਚਾਂਸ, ਕੋਈ ਵੀ ਹਰਕਤ ਮਤਲਬ ਗੁਰਦੁਆਰਾ ਸਾਹਿਬ ਆ ਕੇ ਕੋਈ ਬੰਦਾ ਕਰਦਾ, ਇਹ ਉਸੇ ਵੇਲੇ ਜਿਹੜੀ ਆਵਾਜ਼ ਆ ਉਹ ਇਹਦਾ ਇਹ ਪ੍ਰੋਟੈਕਟ ਜਿਹੜਾ ਹੂਟਰ ਵੱਜੇਗਾ ਤੇ ਉਹ ਪਤਾ ਲੱਗ ਜਾਏਗਾ।
ਜੀ। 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 ਹੂਟਰ ਜੀ। ਜੀ।
ਸਭ ਤੋਂ ਵੱਡਾ ਤਾਂ ਇਹਦਾ ਇਹ ਸੁੱਖ ਆ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਆ ਕੇ ਹਦੂਦ 'ਚ ਕੋਈ ਗਲਤ ਕੰਮ ਨਹੀਂ ਕਰ ਸਕਦਾ।
ਜੀ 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 ਜੀ।
ਦੂਜਾ ਇਹ ਆ ਵੀ ਜਿਹੜਾ ਜਿਵੇਂ ਸਾਡੇ ਗ੍ਰੰਥੀ ਸਾਹਿਬ ਨੇ, ਉਹ ਮੰਨ ਲਓ ਵੀ ਇੱਥੇ ਨਹੀਂ, ਪਿੰਡ ਦੇ ਵਿੱਚ ਕੋਈ ਹਰਜ ਮਰਜ ਹੋ ਜਾਂਦੀ ਆ ਕਿਸੇ ਤਰ੍ਹਾਂ ਦੀ ਵੀ, ਕਿਉਂਕਿ ਗ੍ਰੰਥੀ ਤੋਂ ਬਿਨਾਂ ਕੋਈ ਕਾਰੋਬਾਰ ਨਹੀਂ ਚੱਲਦਾ।
ਜੀ। ਜੀ। ਜੀ।
ਉਹ ਆਪਦੇ ਪਿੰਡ ਵੀ ਗਏ ਹੋਣ, ਮੰਨ ਲਓ ਇਹ ਤੋਂ ਕੋਈ 10, 20, 30, 50 ਕਿਲੋਮੀਟਰ ਤੇ ਵੀ ਹੋਣ, ਤੇ ਉਹ ਉੱਥੋਂ ਵੀ ਆਪਦੇ ਮੋਬਾਈਲ ਰਾਹੀਂ ਆਵਾਜ਼ ਦੇ ਦੇਣਗੇ ਤੇ ਉਹ ਸਾਰੇ ਪਿੰਡ ਦੇ ਵਿੱਚ ਆਵਾਜ਼ ਆ ਜਾਊਗੀ।
ਜੀ। ਜੀ। ਜੀ।
ਤੇ ਇਹਦਾ ਬਹੁਤ ਵਧੀਆ ਇਹਦਾ ਬੈਨੀਫਿਟ ਆ, ਬਹੁਤ ਵਧੀਆ ਇਹਨਾਂ ਨੇ ਪ੍ਰੋਜੈਕਟ ਤਿਆਰ ਕੀਤਾ।
ਆਪਾਂ ਪ੍ਰਧਾਨ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪ੍ਰਧਾਨ ਜੀ ਨੂੰ ਵੀ ਪੁੱਛਦੇ ਹਾਂ, ਪ੍ਰਧਾਨ ਜੀ ਨੂੰ ਪੁੱਛਦੇ ਹਾਂ ਕਿ ਇਹ ਕਿਵੇਂ ਕੰਮ ਕਰ, ਪ੍ਰਧਾਨ ਜੀ ਕਿਵੇਂ ਕੰਮ ਕਿਵੇਂ ਕਰਦੀ ਆ, ਮਤਲਬ ਇਹਦਾ ਕੀ ਐਂ ਤਾਂ ਕੋਈ ਵੀ ਫੋਨ ਲਾ ਦੂਗਾ ਤੇ ਕੋਈ ਵੀ ਗੁਰਦੁਆਰਾ ਸਾਹਿਬ ਦੇ ਸਪੀਕਰ, ਕਿਉਂਕਿ ਇੱਕ ਫੋਨ ਨੰਬਰ ਹੀ ਆ ਨਾ, ਤਾਂ ਇਹ ਤਾਂ ਕੋਈ ਵੀ ਬੋਲ ਦੂਗਾ ਕੁਝ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੀ ਪ੍ਰੋਜੈਕਟ ਇਹ ਆ ਵੀ ਇਹਦੇ ਤਿੰਨ ਐਡਮਿੰਟਨ ਹੋਣਗੇ ਜੀ। ਇੱਕ ਬਾਬਾ ਜੀ ਕੋਲੇ ਫੋਨ ਹੋਊਗਾ, ਹਾਂਜੀ, ਇੱਕ ਮੇਰੇ ਕੋਲ, ਇੱਕ ਆਪਣਾ ਹੋਰ ਮੈਂਬਰ ਆ ਜੀ, ਉਹ ਇਸ ਆਵਾਜ਼ ਦੇ ਸਕਣਗੇ।
ਅੱਛਾ ਜੀ। ਜੀ।
ਹਾਂਜੀ, ਕੋਈ ਗਲਤ ਆਵਾਜ਼ ਨਹੀਂ ਆਊਗੀ।
ਜੀ।
ਬਾਕੀ ਪ੍ਰੋਜੈਕਟ ਬਹੁਤ ਵਧੀਆ ਹੈ। ਜੇ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਆ, ਇਹਦਾ ਹੂਟਰ ਵੱਜੂਗਾ, ਸਾਰੇ ਪਿੰਡ ਨੂੰ ਸੁਚੇਤ ਹੋਊਗਾ।
ਜੀ। ਜੀ।
ਕਈ ਵਾਰੀ ਬਾਬਾ ਜੀ ਉੱਥੇ ਥੱਲੇ, ਬਾਬਾ ਜੀ ਰਿਹਾਇਸ਼ ਉੱਥੇ ਪਏ ਹੁੰਦੇ ਆ, ਉੱਥੋਂ ਵੀ ਇਹ ਫੋਨ ਦੇ ਉੱਤੇ ਅਨਾਊਂਸਮੈਂਟ ਕਰਨਗੇ, ਸਾਰੇ ਪਿੰਡ ਨੂੰ ਫੋਨ 'ਤੇ ਮਤਲਬ ਕਿ ਪਤਾ ਲੱਗ ਜਾਊਗਾ।
ਜੀ। ਇਹ ਕਿਵੇਂ ਹੁੰਦੀ ਹੈ ਜੀ? ਮਤਲਬ ਤੁਹਾਡੇ ਕੋਲੇ ਇਹਦਾ ਅਧਿਕਾਰ ਹੈ, ਤੁਸੀਂ ਕੋਈ ਆਪਣੇ ਕੋਲੋਂ ਨੰਬਰ ਡਾਇਲ ਕਰਦੇ ਆ ਫਿਰ ਤੁਸੀਂ?
ਇਹ ਤਿੰਨ ਨੰਬਰ ਦਿੱਤੇ, ਤਿੰਨਾਂ ਬੰਦੇ ਨੰਬਰ ਦਿੱਤੇ ਜੀ। ਇਹ ਉਹ ਮੈਸੇਜ ਆਊਗਾ, ਇੱਕ ਮੇਰੇ ਕੋਲ ਆਊ, ਇੱਕ ਬਾਬਾ ਜੀ ਕੋਲ, ਇੱਕ ਆਪਣਾ ਮੈਂਬਰ ਹੋਰ ਦੇ ਕੋਲ ਮੈਸੇਜ ਆਊਗਾ।
ਜੀ। ਜੀ।
ਅਸੀਂ ਤਿੰਨੇ ਇਸ ਅਨਾਊਂਸਮੈਂਟ ਕਰ ਸਕਦੇ ਉੱਥੋਂ ਜੀ।
ਜੀ।
ਹਾਂਜੀ
ਜੇ ਮੰਨ ਲਓ ਵੀ ਨੰਬਰ ਬਾਈ ਚਾਂਸ ਉਹ ਨੰਬਰ ਜਿਹੜਾ ਫੋਨ ਨੰਬਰ ਤੁਹਾਨੂੰ ਦਿੱਤਾ ਹੋਇਆ ਉਹ ਲੀਕ ਹੋ ਗਿਆ, ਕਿਸੇ ਹੋਰ ਕੋਲੇ ਚਲਿਆ ਗਿਆ, ਇਹ
ਹਾਂਜੀ। ਨਹੀਂ, ਲੀਕ ਹੋ ਨਹੀਂ ਸਕਦਾ ਸਰ, ਸਾਡਾ ਮਨ ਸਹੀ ਫਿਰ ਲੀਕ ਹੋ ਸਕਦਾ। ਜੇ ਅਸੀਂ ਲੀਕ ਕਰਾਂ ਤਾਂ ਹੀ ਲੀਕ ਹੋਊਗਾ ਜੀ।
ਜੇ ਮੰਨ ਲਓ ਬਾਈ ਚਾਂਸ ਫਿਰ ਹੋਰ ਬੰਦਾ ਦੇ ਸਕਦਾ ਹੋਕਾ?
ਹੈ ਜੀ? ਨਹੀਂ, ਹੋਰ ਨਹੀਂ ਦੇ ਸਕਦਾ ਜੀ, ਨਹੀਂ, ਹੋਰ ਨਹੀਂ ਸਕਦਾ।
ਹੋਰ ਨਹੀਂ ਦੇ ਸਕਦਾ, ਉਹ ਤੁਹਾਡੇ ਨੰਬਰ ਹੀ ਪ੍ਰਮਾਣਿਤ ਆ, ਤੁਹਾਡੇ ਨੰਬਰਾਂ ਤੋਂ ਹੀ ਆਊਗਾ।
ਹਾਂਜੀ, ਸਾਡੇ ਹਾਂ ਨੰਬਰ, ਹਾਂਜੀ, ਸਾਡੇ ਨੰਬਰ ਤੋਂ ਹੀ ਆਊਗਾ ਜੀ।
ਠੀਕ ਹੈ ਜੀ।
ਸਾਡੇ ਫੋਨਾਂ ਲੋਕ ਲੱਗੇ ਆ, ਉਹ ਅਸੀਂ ਕਰਾਂਗੇ ਤਾਂ ਹੀ ਮਤਲਬ ਕਿ ਉਹ ਆਊਗਾ।
ਜੀ।
ਫਿਰ ਅਸੀਂ ਕੋਈ ਬੰਦਾ ਬਦਲਣਾ ਵੀ ਚਾਹੁੰਦੇ ਮੈਂਬਰ ਹੋਰ, ਜਾਂ ਮੈਂ ਕਦੇ ਗਿਆ ਦੂਜੇ ਮੈਂਬਰ ਨੂੰ ਵੀ ਉਹਦਾ ਨੰਬਰ ਦੇ ਸਕਦੇ, ਉਹ ਕਰੂਗਾ।
ਠੀਕ ਹੈ ਜੀ।
ਅਸੀਂ ਜਿਹੜੇ ਮੇਨ ਬੰਦੇ ਆ, ਜ਼ਿੰਮੇਵਾਰ ਬੰਦੇ ਆ, ਉਹਨਾਂ ਕੋਲੇ, ਹੋਰ ਨਹੀਂ।
ਅੱਛਾ, ਉਹ ਹੋਰ ਨਹੀਂ ਕਰ ਸਕਦਾ, ਮਤਲਬ ਹੋਰ ਕੋਲੇ ਫੋਨ।
ਸਾਡੇ ਗੁਰਦੁਆਰਾ ਸਾਹਿਬ ਦਾ ਜਿਹੜਾ ਗਰੁੱਪ ਬਣਿਆ, ਉਹ ਵੀ ਇਕੱਲੇ ਬਾਬਾ ਜੀ ਐਡਮਿੰਟਨ ਹੈ ਉਹਦੇ ਵਿੱਚ, ਉਹੀ ਅਨਾਊਂਸਮੈਂਟ ਕਰਦੇ, ਉਹੀ ਬੋਲ ਸਕਦੇ, ਹੋਰ ਕੋਈ ਨਹੀਂ ਮੈਸੇਜ ਆਊਗਾ ਜੀ।
ਜੀ। ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ ਸਿੰਘ ਵੀ ਇੱਥੇ ਦੇਖਣ ਆਏ ਹੋਏ ਆ, ਆਪਾਂ ਬਾਈ ਪਵਿੱਤਰ ਹੋਣਾ ਨੂੰ ਵੀ ਪੁੱਛਦੇ ਆ। ਬਾਈ ਪਵਿੱਤਰ, ਤੁਸੀਂ ਜਾਣਕਾਰੀ ਥੋੜੀ ਜਿਹੀ ਦਿਓ ਇਹਨੂੰ ਟੈਕਨੀਕਲੀ, ਕਿਉਂਕਿ ਤੁਸੀਂ ਬਹੁਤ ਚੰਗੀ ਤਰ੍ਹਾਂ ਸਮਝਾ ਸਕੋਗੇ।
ਇਹਦੇ ਇੱਥੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਤਰ੍ਹਾਂ ਦੀ ਟੈਕਨੋਲੋਜੀ ਲੱਗੀ ਹੋਈ ਆ।
ਜੀ।
ਵੈਸੇ ਤੁਸੀਂ ਤਿੰਨ ਤਰ੍ਹਾਂ ਦੀ ਗੁਰਦੁਆਰਾ ਸਾਹਿਬ ਲਈ ਬਣਾਉਂਦੇ ਆ। ਇੱਕ ਗੁਰੂ ਸਾਹਿਬ ਦੀ ਬੀੜ ਨੂੰ ਪ੍ਰੋਟੈਕਟ ਕਰਨ ਲਈ ਅੱਗ ਤੋਂ ਉਹ ਬਣਾਉਂਦੇ ਆ।
ਜੀ ਜੀ
ਇੱਕ ਬਣਾਉਂਦੇ ਆ ਤੁਸੀਂ ਹੂਟਰ, ਜਿਹੜਾ ਸਿਕਿਉਰਿਟੀ ਸਿਸਟਮ ਵੀ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਕੋਈ ਅੰਦਰ ਐਂਟਰ ਹੋ ਗਿਆ, ਸਿਸਟਮ ਚਾਲੂ ਹੋਣ ਤੋਂ ਬਾਅਦ ਉਹ ਪੂਰੇ ਪਿੰਡ ਨੂੰ ਅਲਰਟ ਕਰ ਦੂਗਾ।
ਜੀ ਜੀ।
ਤਾਂ ਤੀਸਰਾ ਹੋ ਗਿਆ ਹੋਕਾ ਦੇਣ ਵਾਲਾ।
ਜੀ ਜੀ ਜੀ।
ਤਾਂ ਹੁਣ ਇੱਥੇ ਲੱਗੇ ਹੋਏ ਆ ਦੋ ਸਿਸਟਮ।
ਜੀ।
ਆ ਹੋਕਾ ਦੇਣ ਵਾਲੇ ਬਾਰੇ ਮੈਨੂੰ ਦੱਸੋ ਵੀ ਜੇ ਕਿਸੇ ਕੋਲ ਨੰਬਰ ਬਾਈ ਚਾਂਸ ਹੋਰ ਕੋਲੇ ਚਲਿਆ ਗਿਆ, ਉਹ ਦੇ ਤਾਂ ਨਹੀਂ ਦੇਊਗਾ ਹੋਕਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਜਿੰਦਰ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਕੋਲੇ ਆਏ ਤੇ ਸਾਡੀ ਜਿਹੜੀ ਆਵਾਜ਼ ਆ ਪੂਰੀ ਤੁਸੀਂ ਸਿੱਖ ਕਮਿਊਨਿਟੀ ਤੱਕ ਜਿਹੜੀ ਪਹੁੰਚਾ ਰਹੇ ਹੋ।
ਜੀ ਜੀ ਜੀ।
ਤੇ ਹਾਂਜੀ ਸੁਖਜਿੰਦਰ ਜੀ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਸਦਕਾ ਅਸੀਂ ਜਿਹੜਾ ਸਾਡੀ ਫਰਮ ਆ ਔਨਟੈਕ ਰਿਸਰਚ ਐਂਡ ਡਿਵੈਲਪਮੈਂਟ ਨੇ ਆਪਣਾ ਇੱਕ ਪ੍ਰੋਜੈਕਟ ਲਾਂਚ ਕੀਤਾ ਹੈ ਗੂੰਜ।
ਜੀ ਜੀ ਜੀ
ਇਹ ਗੂੰਜ ਪ੍ਰੋਜੈਕਟ ਕਹਿੰਦੇ ਨੇ, ਜਿਵੇਂ ਤੁਹਾਨੂੰ ਪ੍ਰਧਾਨ ਸਾਹਿਬ ਹੋਣਾ, ਸਰਪੰਚ ਸਾਹਿਬ ਹੋਣਾ ਦੱਸਿਆ, ਇਹਦੇ 'ਚ ਕੀ ਹੈ ਵੀ ਅੱਗੇ ਕੀ ਹੁੰਦਾ ਸੀ ਵੀ ਕੋਈ ਪਿੰਡ ਦੇ ਵਿੱਚ ਕੋਈ ਗੱਲਬਾਤ ਹੋ ਜਾਣੀ ਰਾਤ ਬਰਾਤੇ, ਠੀਕ ਹੈ ਜੀ, ਜਾਂ ਆਪਣੇ ਗ੍ਰੰਥੀ ਸਿੰਘ ਜੀ ਕਿਤੇ ਦੂਰ ਹੁੰਦੇ ਸੀਗੇ ਤੇ ਉਹ ਜਿੰਨੇ ਚਿਰ ਨੂੰ ਉਹ ਗੁਰਦੁਆਰਾ ਸਾਹਿਬ ਆਉਂਦੇ ਸੀ, ਪਹੁੰਚਦੇ ਸੀ, ਅਨਾਉਂਸਮੈਂਟ ਕਰਦੇ ਸੀ, ਉਹਨਾਂ ਟਾਈਮ ਨੂੰ ਤਾਂ ਜਿਹੜਾ ਕੰਮ ਆ ਜਾਂ ਕੋਈ ਨੁਕਸਾਨ ਆ, ਜੋ ਘਟਨਾ ਉਹ ਵਾਪਰ ਚੁੱਕੀ ਹੁੰਦੀ ਸੀ
ਜੀ। ਜੀ ਜੀ, ਹਾਂਜੀ। ਕਿਸੇ ਥਾਂ ਕਿਸੇ ਆਪਾਂ ਦੇਖਣਾ ਖੂਹ 'ਚ ਬੰਦੇ ਡਿੱਗ ਪਏ, ਬੱਸ ਪਲਟ ਗਈ, ਅੱਗ ਲੱਗ ਗਈ, ਪਾਣੀ ਹੜ੍ਹ ਆ ਗਿਆ, ਕੋਈ ਨਹਿਰ ਟੁੱਟ ਗਈ, ਸੂਆ ਟੁੱਟ ਗਿਆ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋ ਗਈ।
ਜੀ, ਅੱਗ ਲੱਗ ਗਈ, ਹਾਂਜੀ, ਨਹਿਰ ਟੁੱਟ ਗਈ ਜੀ। ਕਿ ਐਮਰਜੈਂਸੀ, ਇਹ ਐਮਰਜੈਂਸੀ ਅਨਾਉਂਸਮੈਂਟ ਆ ਕਿ ਗ੍ਰੰਥੀ ਸਿੰਘ ਜੀ ਜਾਂ ਪਿੰਡ ਦੇ ਸਰਪੰਚ ਸਾਹਿਬ ਜਾਂ ਜਿਹੜੇ ਆਥੋਰਾਈਜ਼ਡ ਪਰਸਨ ਆ, ਉਹ ਆਪਣੇ ਜਿੱਥੇ ਮਰਜ਼ੀ ਆ, ਜੇ ਮੰਨ ਕੇ ਚੱਲੋ ਕਿਸੇ ਰਸਤੇ ਜਾ ਰਹੇ ਆ, ਕੋਈ ਐਕਸੀਡੈਂਟ ਹੋ ਗਿਆ ਜਾਂ ਉਹਨਾਂ ਨੇ ਆਵਾਜ਼ ਦੇਣੀ ਆ, ਤਾਂ ਉਹ ਹੀ ਨਹੀਂ ਹੋਊਗਾ ਕਿ ਇੱਕ ਦੂਜੇ ਨੂੰ ਪਹਿਲਾਂ ਕਾਲ ਕਰਨਗੇ, ਫਿਰ ਗਾਂਹ ਦੀ ਗਾਂਹ ਦੱਸਣਗੇ, ਉਹਨਾਂ ਟਾਈਮ ਤਾਂ ਜਿਹੜਾ ਨੁਕਸਾਨ ਹੋ ਜਾਂਦਾ।
ਜੀ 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 ਜੀ
ਹੁਣ ਕੀ ਆ ਵੀ ਹੁਣ ਗ੍ਰੰਥੀ ਸਿੰਘ ਜੀ ਜਾਂ ਜਿਹੜੇ ਪਿੰਡ ਦੇ ਆਥੋਰਾਈਜੇਸ਼ਨ ਪਰਸਨ ਹੈਗੇ ਆ, ਉਹ ਆਪਣੇ ਇੱਕ ਫੋਨ ਕਾਲ ਤੋਂ ਹੀ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਦੇ ਅੰਦਰ ਜਿਹੜੀ ਆਪਣੀ ਆਵਾਜ਼ ਹੈ ਉਹ ਸਾਰੇ ਪਿੰਡ ਨੂੰ ਦੇ ਸਕਦੇ ਆ।
ਜੀ।
ਇੱਥੋਂ ਤੱਕ ਕਿ ਜੇ ਆਪਣੇ ਗੁਰਦੁਆਰਾ ਸਾਹਿਬ ਦੇ ਆਪਣੇ ਪਿੰਡ ਦੇ ਵਿੱਚ 2 ਜਾਂ 3 ਜਾਂ 4 ਗੁਰਦੁਆਰਾ ਸਾਹਿਬ ਹੈਗੇ ਆ, ਵੀ ਪੂਰੇ ਪਿੰਡ ਦੇ ਵਿੱਚ ਆਵਾਜ਼ ਸਪਰੈਡ ਨਹੀਂ ਹੁੰਦੀ, ਤਾਂ ਇੱਕ ਗ੍ਰੰਥੀ ਸਿੰਘ ਜੀ ਆਪਣੇ ਚਾਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਜਿਹੜਾ ਗੁਰਦੁਆਰਾ ਸਾਹਿਬ ਸਪੀਕਰਾਂ ਦੇ ਵਿੱਚ ਉਹ ਆਵਾਜ਼ ਦੇ ਸਕਦੇ ਆ ਜੀ,
ਜੀ ਜੀ। ਮਤਲਬ ਕਿਸੇ ਟਾਈਮ ਆਪਾਂ ਇੱਕੋ ਗੁਰਬਾਣੀ ਸਾਰੇ ਥਾਵਾਂ ਤੇ, ਇੱਕੋ ਹੋਕਾ ਸਾਰੇ ਥਾਵਾਂ ਤੇ, ਇੱਕੋ ਸੰਦੇਸ਼ ਸਾਰੇ ਥਾਵਾਂ ਤੇ ਸਾਂਝਾ ਕਰ ਸਕਦੇ ਹਾਂ, ਸਾਂਝਾ ਕਰ ਸਕਦੇ ਹਾਂ।
ਉਹ ਸਾਂਝਾ ਕਰ ਸਕਦੇ ਆ ਜੀ। ਜੀ,
ਇਹ ਤਾਂ ਹੋ ਗਿਆ ਇੱਕ ਤਾਂ ਮਕਸਦ ਹੋ ਗਿਆ ਐਮਰਜੈਂਸੀ ਲਈ।
ਐਮਰਜੈਂਸੀ ਲਈ ਜੀ।
ਇੱਕ ਮਤਲਬ ਨਗਰ ਕੀਰਤਨ ਮੰਨ ਲਓ ਚੱਲ ਰਿਹਾ, ਉੱਥੇ ਵੀ ਆਪਾਂ ਨਗਰ ਕੀਰਤਨ ਦਾ ਪਿੰਡ ਪਿੰਡ 'ਚ ਘੁੰਮ ਰਿਹਾ, ਉਹਦੀ ਆਵਾਜ਼ ਵੀ ਗੁਰਦੁਆਰਾ ਸਾਹਿਬ ਆ ਸਕਦੀ ਹੈ।
ਇਹ ਤਾਂ ਸੁਖਜਿੰਦਰ ਜੀ ਇਹ ਡਿਪੈਂਡ ਕਰਦਾ ਆ ਵੀ ਜਿਵੇਂ ਦੀ ਆਪਣੀ ਰਿਕੁਆਇਰਮੈਂਟ ਹੈਗੀ ਆ ਪਿੰਡ ਵਾਲਿਆਂ ਦੀ, ਵੀ ਜਿਵੇਂ ਆਪਣੇ ਪਿੰਡ ਨਗਰ ਕੀਰਤਨ ਆ ਜਾਂ ਕੋਈ ਧਾਰਮਿਕ ਪ੍ਰਚਾਰਕ ਆ, ਆਪਣੇ ਪਿੰਡ ਕੋਈ ਧਾਰਮਿਕ ਪ੍ਰੋਗਰਾਮ ਆ ਕੋਈ, ਕਿ ਆਪਾਂ ਆਪਣੇ ਗੁਰਦੁਆਰਾ ਸਾਹਿਬ ਦੇ ਜਿਹੜੇ ਸਪੀਕਰ ਆ ਉੱਥੋਂ ਆਪਾਂ ਆਵਾਜ਼ ਪਹੁੰਚਾਉਣਾ ਚਾਹੁੰਦੇ ਉੱਥੋਂ ਤੱਕ ਸਾਰੇ ਪਿੰਡ ਨੂੰ ਆਪਾਂ ਤੇ ਉਹ ਇੱਕ ਫੋਨ ਦੇ ਥਰੂ ਹੀ ਸਾਰੇ ਪਿੰਡ ਨੂੰ ਜਿਹੜੀ ਆਵਾਜ਼ ਆ ਉਹ ਪਹੁੰਚਦੀ ਹੋ ਜੂਗੀ।
ਜੀ ਜੀ ਜੀ
It means ਕਿ ਪੂਰੇ ਸਪਰੈਡ ਹੋਊਗੀ, ਕਿ ਜਿੱਥੇ ਆਵਾਜ਼ ਨਹੀਂ ਵੀ ਪਹੁੰਚਦੀ, ਪੂਰੇ ਪਿੰਡ ਦੇ ਵਿੱਚ ਆਵਾਜ਼ ਪਹੁੰਚੂਗੀ।
ਜੀ ਜੀ
ਆਪਾਂ ਨੂੰ ਕੁਝ ਸਾਊਂਡ ਸਿਸਟਮ ਨਹੀਂ ਰੱਖਣਾ ਪਊਗਾ, ਇੱਕ ਫੋਨ ਦੇ ਥਰੂ ਹੀ ਜਿਹੜਾ ਸਾਰਾ ਕੰਮ ਹੋ ਸਕਦਾ।
ਜੀ
ਇਹ ਡਿਪੈਂਡ ਕਰਦਾ ਜੀ ਪਿੰਡ ਵਾਸੀਆਂ ਵੱਲੋਂ ਕਿ ਉਹ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਯੂਜ਼ ਕਰ ਸਕਦੇ ਆ ਐਜ਼ ਏ ਐਮਰਜੈਂਸੀ ਟਾਈਮ ਤੇ।
ਜੀ ਜੀ ਜੀ। ਤੇ ਮੈਨੂੰ ਪ੍ਰਗਟ ਬਾਈ ਐਂ ਵੀ ਦੱਸੋ ਵੀ ਜੇ ਮੰਨ ਲਓ ਵੀ ਕਿਸੇ ਬੰਦੇ ਨੂੰ ਆਪਾਂ ਅਧਿਕਾਰ ਦਿੱਤੇ ਹੋਏ ਆ, ਸਿੰਘ ਪਾਠੀ ਸਿੰਘ ਦੀ ਡਿਊਟੀ ਆ, ਚੇਂਜ ਹੁੰਦੀ ਰਹਿੰਦੀ ਆ, ਉਸ ਤੋਂ ਬਾਅਦ ਆਪਾਂ ਆਪਣੇ ਕੋਲ ਪਾਠੀ ਸਿੰਘ ਨਵਾਂ ਆ ਗਿਆ, ਪੁਰਾਣੇ ਚਲੇ ਗਏ, ਤਾਂ ਆਪਾਂ ਉਹ ਅਧਿਕਾਰ ਆ ਜਿਹੜੇ ਉਹ ਤਬਦੀਲ ਕਰ ਸਕਦੇ ਆ?
ਜੀ। ਜੀ, ਉਹ ਬਿਲਕੁਲ ਜੀ ਸੁਖਜਿੰਦਰ ਜੀ, ਉਹ ਅਧਿਕਾਰ ਆਪਾਂ ਤਬਦੀਲ ਕਰ ਸਕਦੇ ਹਾਂ।
ਜੀ,
ਉਹ ਪਿੰਡ ਵਾਸੀ ਜਿਨ੍ਹਾਂ ਨੂੰ ਕਹਿਣਗੇ ਵੀ ਇਹਨਾਂ ਨੂੰ ਅਥਾਰਟੀ ਦੇਣੀ ਆ, ਉਹ ਹੋ ਜਾਂਦੇ ਆ।
ਉਹ ਤੁਸੀਂ ਕਰੋਗੇ?
ਉਹ ਸਿਸਟਮ ਹੈਗਾ, ਸਿਸਟਮ ਦੇ ਵਿੱਚ ਹੀ ਜਿਹੜਾ ਸਾਰਾ ਸਿਸਟਮ ਆ ਉਹ ਵਿੱਚ ਕੰਮ ਕਰਦਾ ਆ, ਉਹ ਆਪਾਂ ਅਧਿਕਾਰ ਆ ਬਦਲ ਸਕਦੇ
ਇੱਕ ਹੋਰ ਗੱਲ ਆ, ਤੁਹਾਡੀ ਕੰਪਨੀ ਕੋਲ ਵੀ ਕੁਝ ਇਹਦਾ ਡਾਟਾ ਰਹਿੰਦਾ ਹੈ ਵੀ ਕਿ ਇਹ ਮਤਲਬ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੇ ਪਾਠੀ ਤੇ ਪ੍ਰਧਾਨ ਜੀ ਦੇ ਵਿਚਾਲੇ ਗੱਲ ਰਹਿ ਜਾਂਦੀ ਹੈ?
ਆ। ਨਹੀਂ ਜੀ, ਜਿਹੜੀ ਇਹ ਪਿੰਡ ਦੀ ਪ੍ਰਾਈਵੇਸੀ ਆ ਉਹ ਪਿੰਡ ਵਾਲਿਆਂ ਵਾਸਤੇ, ਇਹਨਾਂ ਪਿੰਡ ਵਾਲਿਆਂ ਕੋਲ ਹੀ ਰਹਿੰਦੀ ਆ, ਸਾਡੇ ਕੋਲੇ ਕੋਈ ਇਸ ਚੀਜ਼ ਦਾ ਜਿਹੜਾ ਰਿਕਾਰਡ ਆ ਉਹ ਨਹੀਂ ਰਹਿੰਦਾ ਗਾ।
ਜੀ? ਮਤਲਬ ਵੀ ਮਤਲਬ ਕਹਿਣ ਤੋਂ ਭਾਵ ਵੀ ਤੁਸੀਂ ਉਹ ਉਦੋਂ ਬਾਅਦ ਤਾਂ ਇਹਨੂੰ ਇਕੱਲਾ ਠੀਕ ਕਰਨ ਦੀ ਜ਼ਿੰਮੇਵਾਰੀ ਕੋਈ ਰੱਖਦੇ ਆ ਕਿ ਇਹ ਚੱਲੂਗਾ ਸਹੀ?
ਬਸ ਜੀ ਬਸ, ਹਾਂਜੀ।
ਹਾਂ
ਸਾਡੀ 1 ਸਾਲ ਦੀ ਇਸ ਪ੍ਰੋਜੈਕਟ ਦੀ ਜਿਹੜੀ ਵਾਰੰਟੀ ਹੈ ਜੀ, ਤੇ ਬਾਕੀ ਇਹਦਾ ਅਸੀਂ ਇੱਕ ਸੇਵਾ ਭਾਵਨਾ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਅਸੀਂ ਗੁਰਦੁਆਰਾ ਸਾਹਿਬ ਦੇ ਲਈ ਉਹ ਪਰਮਾਤਮਾ ਦੀ ਮਿਹਰ ਸਦਕਾ ਅਸੀਂ ਜਿਹੜਾ ਲਾਂਚ ਕੀਤਾ ਜੀ।
ਜੀ ਜੀ ਜੀ। ਹਾਂ, ਮਤਲਬ ਕਈ ਗੁਰਦੁਆਰਾ ਸਾਹਿਬ ਨੂੰ ਵੀ ਕਨੈਕਟ ਕਰਨਾ ਹੋਵੇ ਤਾਂ ਇੱਕ ਦੂਸਰੇ ਦੇ ਨਾਲ ਆਪਾਂ ਕਰ ਸਕਦੇ ਹਾਂ ਇਹ ਸੇਮ ਸਿਸਟਮ ਲਾ ਕੇ?
ਜਿਵੇਂ ਹਾਂਜੀ, ਜਿਵੇਂ ਇੱਕ ਪਿੰਡ ਦੇ ਵਿੱਚ ਆਪਣੇ 3 ਜਾਂ 4 ਗੁਰਦੁਆਰਾ ਸਾਹਿਬ ਹੈਗੇ ਆ, ਤੇ ਉਹਨਾਂ ਸਾਰਿਆਂ ਨੂੰ ਆਪਾਂ ਇੱਕ ਦੂਜੇ ਨਾਲ ਕਨੈਕਟ ਕਰ ਸਕਦੇ ਹਾਂ।
ਜੀ
It means ਜਿਵੇਂ 4 ਗ੍ਰੰਥੀ ਸਿੰਘ ਆ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਉਹ ਆਪਾਂ ਚਾਰ ਗ੍ਰੰਥੀ ਸਿੰਘ ਜੀ ਆਪਣੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਦੇ ਸਕਦੇ ਆ।
ਜੀ। ਇੱਕ ਗੱਲ ਹੋਰ ਵੀ, ਜੇ ਹੁਣ ਮੰਨ ਲਓ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਚੱਲ ਰਿਹਾ, ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਕਥਾ ਚੱਲ ਰਹੀ ਆ, ਤਾਂ ਉਧਰੋਂ ਮਤਲਬ ਬੰਦਾ ਹੋਕਾ ਦੇਣ ਲੱਗ ਗਿਆ ਤਾਂ ਉਹ ਮਤਲਬ ਗਲਤ ਨਹੀਂ ਹੋ ਜਾਊਗਾ ਹੁਣ?
ਸੁਖਜਿੰਦਰ ਜੀ, ਇਹਦੇ 'ਚ ਨਾ ਬਹੁਤ ਸਾਰੇ ਅਸੀਂ ਫੀਚਰ ਪਾਏ ਗਏ ਆ, ਜਿਹੜੇ ਕਿ ਅਸੀਂ ਸਿਕਿਉਰਿਟੀ ਲੈਵਲ ਨੂੰ ਲੈ ਕੇ ਅਸੀਂ ਜ਼ਿਆਦਾ ਡਿਸਕਲੋਜ਼ ਨਹੀਂ ਕਰਾਂਗੇ, ਪਰ ਅਸੀਂ ਸਾਰੀਆਂ ਸਿੱਖ ਸੰਗਤਾਂ ਨੂੰ ਤੁਹਾਡੇ ਥਰੂ ਅਸੀਂ ਜਾਣਕਾਰੀ ਵੀ ਦੇਵਾਂਗੇ ਕਿ ਜੇ ਕੋਈ ਮੰਨ ਕੇ ਚੱਲੋ ਵੀ ਗੁਰੂ ਸਾਹਿਬ ਦਾ ਪਾਠ ਚੱਲ ਰਿਹਾ, ਗੁਰਬਾਣੀ ਚੱਲ ਰਹੀ ਹੈਗੀ ਆ, ਤੇ ਕਿਸੇ ਐਮਰਜੈਂਸੀ ਕੋਈ ਆ ਗਈ ਕਿ ਉਹਨਾਂ ਨੇ ਆਵਾਜ਼ ਦੇਣੀ ਚਾਹੀ ਕਿ ਅਸੀਂ ਐਮਰਜੈਂਸੀ ਆਵਾਜ਼ ਦੇਣੀ ਆ, ਕਿ ਉਹ ਆਵਾਜ਼ ਨਹੀਂ ਆਊਗੀ, ਕਿ ਪਹਿਲ ਗੁਰਬਾਣੀ ਨੂੰ ਆ।
ਜੀ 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 ਜੀ
ਜਦੋਂ ਪਾਠ ਚੱਲ ਰਿਹਾ ਇੱਥੇ, ਗੁਰੂ ਸ਼ਬਦ ਕੀਰਤਨ ਚੱਲ ਰਿਹਾ, ਉਦੋਂ ਕੋਈ ਵੀ ਐਮਰਜੈਂਸੀ ਅਨਾਉਂਸਮੈਂਟ ਆ ਜਿਹੜੀ ਉਹ ਨਹੀਂ ਹੋਊਗੀ
ਜੀ।
ਜੀ।
ਜਾਂ ਆਖਿਆ ਜਾਊਗਾ ਫੋਨ ਕਰਕੇ ਕਿ ਭਾਈ ਵੀ ਆਹ ਐਮਰਜੈਂਸੀ ਆ, ਜੇ ਉਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਅਲਾਉ ਕਰਨਗੇ ਤਾਂ ਫਿਰ ਹੋ ਜਾਊਗੀ, ਤਾਂ ਹੋਊਗੀ
ਜੇ ਉਹ ਅਲਾਓ ਕਰਨਗੇ ਤਾਂ ਹਾਂਜੀ ਤਾਂ ਹੋਊਗੀ। ਵੈਸੇ ਚੱਲਦੇ ਪਾਠ ਦੇ ਵਿੱਚ, ਚੱਲਦੀ ਗੁਰਬਾਣੀ ਦੇ ਵਿੱਚ ਜਿਹੜੀ ਅਨਾਉਂਸਮੈਂਟ ਹੈ ਇਹ ਨਹੀਂ ਹੋਊਗੀ, ਕਿਉਂਕਿ ਪਹਿਲ ਫਸਟ ਗੁਰਬਾਣੀ।
ਜੀ। ਇੱਕ ਬੇਨਤੀ ਹੋਰ ਆ, ਹੁਣ ਮੰਨ ਲਓ ਪਾਠੀ ਸਿੰਘ ਨੇ ਉਸ ਕਿਸੇ ਵੀ ਜਗ੍ਹਾ ਤੋਂ ਨਹਿਰ ਟੁੱਟ ਗਈ ਹੈ ਜੀ, ਉੱਥੇ ਨਹਿਰ ਤੇ ਖੜ ਕੇ ਹੋਕਾ ਦੇਤਾ, ਉਹਨਾਂ ਨੇ ਮਾਈਕ ਆਪਣੇ ਫੋਨ ਦੇ ਵਿੱਚ ਬੋਲਤਾ, ਹੁਣ ਉਹਨਾਂ ਨੂੰ ਕੀ ਸ਼ਿਓਰਟੀ ਆ ਵੀ ਇਹ ਗੁਰਦੁਆਰਾ ਸਾਹਿਬ ਦਿੱਤਾ ਗਿਆ ਕਿ ਨਹੀਂ ਦਿੱਤਾ ਗਿਆ?
ਜੀ ਜੀ ਜੀ। ਬਿਲਕੁਲ ਸੁਖਜਿੰਦਰ ਜੀ, ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੂੰਗਾ ਕਿ ਜਦੋਂ ਵੀ ਆਪਣੇ ਗ੍ਰੰਥੀ ਸਿੰਘ ਜੀ ਆਵਾਜ਼ ਦਿੰਦੇ ਆ ਨਾ, ਉਹ ਆਪਣੇ ਜਿਵੇਂ ਆਪਾਂ ਫੋਨ ਕੰਨ ਨੂੰ ਆਪਾਂ ਲਾ ਲੈਂਦੇ ਆ, ਜਦੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਿਹੜੀ ਆਵਾਜ਼ ਹੈ ਨਾ ਲਾਈਵ ਆ, ਮਤਲਬ ਨਾਟ ਏ ਰਿਕਾਰਡਡ ਮੈਸੇਜ, ਇਹ ਲਾਈਵ ਆ।
ਜੀ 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 ਜੀ
ਜਦੋਂ ਗ੍ਰੰਥੀ ਸਿੰਘ ਜੀ ਆਵਾਜ਼ ਦਿੰਦੇ ਨਾ, ਉਹਨਾਂ ਨੂੰ ਆਪਣੇ ਫੋਨ ਤੋਂ ਪਤਾ ਲੱਗਦਾ ਰਹਿੰਦਾ ਕਿ ਮੇਰੀ ਜਿਹੜੀ ਆਵਾਜ਼ ਆ ਉਹ ਅੱਗੇ ਸਹੀ ਜਾ ਰਹੀ ਹੈ, ਕੋਈ ਨੈਟਵਰਕ ਪ੍ਰੋਬਲਮ ਤਾਂ ਨਹੀਂ।
ਜੀ
ਉਹ ਉਹਨਾਂ ਨੂੰ ਸਾਰਾ ਆਪਣੇ ਫੋਨ ਦੇ ਵਿੱਚ ਲਾਈਵ ਉਹਨਾਂ ਨੂੰ ਸੁਣਾਈ ਦਿੰਦਾ ਕਿ ਇਹ ਜਿਹੜੀ ਅਨਾਉਂਸਮੈਂਟ ਆ ਇਹ ਹੋ ਰਹੀ ਹੈ ਸਪੀਕਰਾਂ ਦੇ ਵਿੱਚ, ਉਹਨਾਂ ਨੂੰ ਲਾਈਵ ਪਤਾ ਲੱਗਦਾ ਰਹਿੰਦਾ ਉਹਨਾਂ ਨੂੰ ਜੀ
ਜੀ, ਠੀਕ ਹੈ ਜੀ। ਮਤਲਬ ਕਹਿਣ ਤੋਂ ਭਾਵ ਉਹਨਾਂ ਲਈ ਇਹ ਉਹਨਾਂ ਨੂੰ ਰਹਿੰਦਾ ਹੈ ਵੀ ਇਹ ਹੋ ਰਹੀ ਹੈ
ਵੀ ਇਹ ਹੋ ਰਹੀ ਆ।
ਆਵਾਜ਼ ਪਹੁੰਚ ਗਈ ਸਹੀ ਬਾਕੀ ਆਵਾਜ਼ ਸਹੀ ਚਲੀ ਗਈ।
ਹਾਂਜੀ, ਇਹ ਆਵਾਜ਼ ਜਿਹੜੀ ਆ ਉਹ ਅੱਗੇ ਸਪਰੈਡ ਹੋ ਰਹੀ ਆ, ਮਤਲਬ ਪੂਰੇ ਪਿੰਡ ਨੂੰ ਜਾ ਰਹੀ ਆ। ਜੇ ਕੋਈ ਨੈਟਵਰਕ ਪ੍ਰੋਬਲਮ ਵੀ ਹੁੰਦੀ ਆ, ਆਵਾਜ਼ ਸਹੀ ਨਹੀਂ ਜਾ ਰਹੀ, ਜਿਵੇਂ ਆਪਾਂ ਫੋਰ ਐਗਜ਼ਾਮਪਲ ਆਪਾਂ ਗੱਲਬਾਤ ਕਰ ਰਹੇ ਹਾਂ, ਕਈ ਵਾਰੀ ਨੈਟਵਰਕ ਦੀ ਪ੍ਰੋਬਲਮ ਆ ਜਾਂਦੀ ਨਾ, ਤੇ ਆਪਾਂ ਗੱਲ ਕਰਦੇ ਕਰਦੇ ਆਵਾਜ਼ ਕੱਟਣ ਲੱਗ ਪੈਂਦੀ ਆ।
ਜੀ,
ਇੱਥੋਂ ਤੱਕ ਕਿ ਗ੍ਰੰਥੀ ਸਿੰਘ ਜੀ ਨੂੰ ਇਹ ਵੀ ਪਤਾ ਲੱਗੂਗਾ ਕਿ ਆਵਾਜ਼ ਡਿਸਕਨੈਕਟ ਹੋ ਰਹੀ ਆ, ਵੀ ਮੇਰੀ ਆਵਾਜ਼ ਸਹੀ ਨਹੀਂ ਜਾ ਰਹੀ, ਬਰਾਬਰ ਨਹੀਂ ਜਾ ਰਹੀ।
ਪ੍ਰੋਪਰ ਨਹੀਂ ਜਾ ਰਹੀ, ਤੇ ਇੱਕ ਗੱਲ ਹੋਰ, ਜਿਹੜਾ ਸਿਕਿਉਰਿਟੀ ਸਿਸਟਮ ਆ, ਮੰਨ ਕੇ ਚਲੋ ਕੋਈ ਬੰਦਾ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਗਿਆ, ਇੱਕ ਤਾਂ ਸਾਡੇ ਕੋਲੇ ਸਿਕਿਉਰਿਟੀ ਇਹ ਹੈਗੀ ਆ ਕਿ ਇੱਥੇ ਹੂਟਰ ਵੱਜ ਜਾਂਦੇ ਆ।
ਜੀ ਜੀ
ਦੂਸਰੀ ਸਿਕਿਉਰਿਟੀ ਜੇ ਮੰਨ ਲਓ ਹੂਟਰਾਂ ਦੀਆਂ ਤਾਰਾਂ ਹੀ ਕੱਟਤੀਆਂ ਬੰਦੇ ਨੇ, ਤਾਂ ਫਿਰ ਸਿਕਿਉਰਿਟੀ ਕੀ ਆ?
ਜੀ।
ਫਿਰ ਕੋਈ ਮੈਸੇਜ ਜਾਂਦਾ, ਕੋਈ ਤੁਹਾਡਾ ਸਿਸਟਮ ਮੈਸੇਜ ਦਿੰਦਾ?
ਬਿਲਕੁਲ ਜੀ, ਮੰਨ ਕੇ ਚੱਲੋ ਵੀ ਜੇ ਕਿਸੇ ਨੇ ਹੂਟਰ ਦੀ ਤਾਰ ਕੱਟਤੀ ਤੇ ਫਿਰ ਕੀ ਹੋਊਗਾ ਕਿ ਇਹਦੇ ਵਿੱਚ ਵੀ ਵੈਸੇ ਹੂਟਰ ਲੱਗਿਆ ਹੋਇਆ, ਬਟ ਕੀ ਹੈ ਕਿ ਮੈਸੇਜ ਤੇ ਕਾਲ, ਜਿਵੇਂ ਸਰਪੰਚ ਸਾਹਿਬ ਉਹਨਾਂ ਦੱਸਿਆ, ਇਹਨਾਂ ਤਿੰਨਾਂ ਪਰਸਨਾਂ ਦੇ ਕੋਲੇ ਜਿਹੜਾ ਇਹਨਾਂ ਨੂੰ ਮੈਸੇਜ ਤੇ ਕਾਲ ਇਹਨਾਂ ਨੂੰ ਜਾਊਗੀ ਵੀ ਸਿਕਿਉਰਿਟੀ ਸਿਸਟਮ ਲਈ, ਭਾਵੇਂ ਬਿਜਲੀ ਵੀ ਬੰਦ ਹੋ ਜੇ, ਸਾਰਾ ਕੁਝ ਬੰਦ ਹੋ ਜੇ, ਪਰ ਫਿਰ ਵੀ ਇਹਨਾਂ ਨੂੰ ਇੱਕ ਮੈਸੇਜ ਤੇ ਕਾਲ ਜਾਊਗੀ।
ਜੀ ਜੀ, ਇਹ ਸਿਕਿਉਰਿਟੀ ਸਿਸਟਮ।
ਉਦੋਂ ਉੱਤੇ ਹੁੰਦਾ ਜੀ ਵੀ ਰੱਬ ਨਾ ਕਰੇ ਵੀ ਜਮਾਂ ਹੀ ਬੰਦ ਹੋ ਜੇ ਨਾ, ਵੀ ਕੀ ਹੋ ਜੂ, ਵੀ ਅਸੀਂ ਇਹਦੀ 98% ਦਿੰਦੇ ਆ ਵੀ ਐਕੂਰੇਸੀ ਆ ਨਾ, ਵੀ ਸਕਸੈਸ ਆ, ਪਰ 2% ਫਿਰ ਕੁਝ ਵੀ ਹੋ ਸਕਦਾ ਆ।
ਹੂੰ
ਵੀ ਆਪਦੇ ਵੱਲੋਂ ਜਿਹੜੀ 98% ਆ ਅਸੀਂ ਇਹਦੀ ਐਕੂਰੇਟ ਅਸੀਂ ਰੱਖਿਆ ਹੋਇਆ, ਵੀ ਬਹੁਤ ਸਾਰੇ ਫੀਚਰ ਪਾਏ ਹੋਏ, ਤੁਹਾਨੂੰ ਅਸੀਂ ਵੀ ਜ਼ਿਆਦਾ ਦੱਸ ਵੀ ਨਹੀਂ ਸਕਦੇਗੇ ਕਿਉਂਕਿ ਸਿਕਿਉਰਿਟੀ ਪਰਪਸ ਆ।
ਹੂੰ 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 ਜੀ
ਪਰ ਕੀ ਹੈ ਕਿ ਸਾਰਾ ਕੁਝ ਬੰਦ ਹੋ ਜੇ, ਇਨਵਰਟਰ ਬੰਦ ਹੋ ਜੇ, ਸਾਰਾ ਕੁਝ ਬੰਦ ਹੋ ਜੇ, ਤਾਰਾਂ ਕੱਟੀਆਂ ਜਾਣ, ਫਿਰ ਵੀ ਇਹ ਮੈਸੇਜ ਤੇ ਕਾਲ ਆ ਜਿਹੜੀ ਉਹ ਫਿਰ ਵੀ ਭੇਜਦਾ ਆ।
ਜੀ, ਫਿਰ ਵੀ ਭੇਜੂਗਾ, ਫਿਰ ਵੀ ਭੇਜੂਗਾ।
ਹਾਂਜੀ ਜੀ,
ਦੂਸਰੇ ਪਿੰਡ ਤੋਂ ਕਿਹੜੇ ਸਿੰਘ ਆਏ ਹੋਏ ਆ ਜੀ ਦੇਖਣ?
ਉਹ ਬਾਬਾ ਜੀ ਆਏ।
ਮੈਂ ਮਤਲਬ ਮੈਂ ਬਾਬਾ ਜੀ ਨੂੰ ਵੀ ਪੁੱਛ ਲਾਂ
ਬਾਬਾ ਜੀ ਜੀ।
ਇੱਕ ਮਿੰਟ ਬਾਬਾ ਜੀ। ਹਾਂਜੀ ਬਾਬਾ ਜੀ, ਕਿਵੇਂ ਲੱਗਿਆ ਤੁਹਾਨੂੰ ਸਿਸਟਮ, ਕਿਵੇਂ ਲੱਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਅੱਜ ਹਾਲਾਤ ਚੱਲ ਰਹੇ ਨੇ, ਉਹਨਾਂ ਹਾਲਾਤਾਂ ਦੇ ਹਿਸਾਬ ਨਾਲ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਬਹੁਤ ਵਧੀਆ ਚੀਜ਼ ਹੈ।
ਜੀ ਜੀ
ਜੇ ਆਪਣੇ ਇਹ ਸਕਸੈਸ ਹੁੰਦੀ ਆ ਤੇ ਮੈਂ ਸਾਰੇ ਗੁਰਦੁਆਰਾ ਸਾਹਿਬਾਂ ਨੂੰ ਬੇਨਤੀ ਕਰਨੀ ਚਾਹਾਂਗਾ ਵੀ ਤੁਹਾਡੇ ਮੀਡੀਅਮ ਰਾਹੀਂ ਵੀ ਸਾਰੇ ਗੁਰਦੁਆਰਾ ਸਾਹਿਬਾਂ ਨੂੰ ਇਹੋ ਜਿਹੀ ਸਿਕਿਉਰਿਟੀ ਲਵਾਉਣੀ ਚਾਹੀਦੀ ਆ, ਤਾਂ ਕਿ ਜਿਹੜੀ ਆਪਾਂ ਨੂੰ ਬਾਅਦ ਵਿੱਚ ਨਮੋਸ਼ੀ ਝੱਲਣੀ ਪੈਂਦੀ ਦੂਜੇ ਪਾਸਿਓਂ ਗੁਰੂ ਸਾਹਿਬਾਂ ਦੀਆਂ ਬੇਅਦਬੀਆਂ ਹੋਣ ਤੋਂ ਬਾਅਦ, ਉਹਨਾਂ ਤੋਂ ਬਚਿਆ ਜਾ ਸਕੇ।
ਜੀ। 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 ਜੀ।
ਸੋ ਜ਼ਰੂਰੀ ਹੈ, ਜੇ ਕਾਮਯਾਬ ਹੁੰਦੀ ਹੈ ਤੇ ਫਿਰ ਸਾਰੇ ਗੁਰਦੁਆਰਾ ਸਾਹਿਬ ਵਿੱਚ ਇਹਦਾ ਮੈਸੇਜ ਜਿਹੜਾ ਉਹ ਤੁਹਾਨੂੰ ਵੀ ਕਹਿਣਾ ਚਾਹੀਦਾ, ਇਹਨਾਂ ਨੂੰ ਭਾਈ ਪਵਿੱਤਰ ਉਹਨਾਂ ਨੂੰ ਵੀ ਯਤਨ ਕਰਨਾ ਚਾਹੀਦਾ।
ਜੀ। ਜੀ। ਜੀ।
ਅਸੀਂ ਵੀ ਆਪਣੇ ਤੌਰ 'ਤੇ ਪ੍ਰਚਾਰਕ ਹੋਣ ਦੇ ਨਾਤੇ ਯਤਨ ਕਰਾਂਗੇ ਕਿ ਸਾਰਿਆਂ ਨੂੰ ਇਸਦੀ ਜਿਹੜੀ ਆ ਸਰਵਿਸ ਉਹਦੇ ਬਾਰੇ ਦੱਸਿਆ ਜਾਵੇ।
ਜੀ। ਜੀ।
ਹਾਲੇ ਅਸੀਂ ਇਹਨਾਂ ਦੇ ਪਿੰਡ ਪਹਿਲਾਂ ਵੀਡੀਓ ਰਾਹੀਂ ਦੇਖਿਆ ਵੀ ਇਹਨਾਂ ਨੇ ਲਗਾਈ ਹੋਈ ਆ, ਹੁਣ ਸਾਡੇ ਇੱਥੇ ਲੱਗ ਗਈ ਰਟੌਲਪੇਟ ਵਿੱਚ।
ਜੀ।
ਫਿਰ ਅਸੀਂ ਇਹਦਾ ਅਗਲਾ ਪ੍ਰੋਸੈਸ ਵੇਖ ਕੇ ਫਿਰ ਅਸੀਂ ਅੱਗੇ ਦਾ ਪ੍ਰਚਾਰ ਜਿਹੜਾ ਅਸੀਂ ਵੀ ਕਰਾਂਗੇ ਆਪਣੀ ਜ਼ਿੰਮੇਵਾਰੀ ਸਮਝ ਕੇ।
ਜੀ। ਜੀ, ਬਹੁਤ ਧੰਨਵਾਦ ਜੀ, ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤੁਸੀਂ ਦੇਖਣ ਆਏ ਆ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ।
ਅਸੀਂ ਪਿੰਡ ਮਨਸੂਰ ਦੇ ਤੋਂ ਗੁਰਦੁਆਰਾ ਕਲਗੀਧਰ ਸਾਹਿਬ, ਸਾਡੇ 5-6 ਸਾਲ ਹੋ ਗਏ ਪਹਿਲਾਂ ਲੱਗਾ, ਜਿਹੜਾ ਇਹਨਾਂ ਦਾ ਪਹਿਲਾਂ ਪ੍ਰੋਜੈਕਟ ਬਣਾਇਆ ਸੀ।
ਜੀ।
ਜੋ ਅੰਦਰ ਜਿਹੜਾ ਬੰਦਾ ਵੜਦਾ ਸੀ ਉਹ ਹੂਟਰ ਵੱਜਦੇ ਸੀ, ਉਹ ਪਰ ਛੋਟੇ ਹੂਟਰ ਸੀ, ਛੋਟੇ ਲੱਗਦੇ ਸੀ।
ਜੀ।
ਪਰ ਜਿਹੜਾ ਐਤਕੀ ਇਹਨਾਂ ਨੇ ਬਣਾਇਆ ਬਹੁਤ ਵਧੀਆ, ਜਿਹੜਾ ਆਪਾਂ ਪਾਸੇ ਵੀ ਗਏ ਆਵਾਜ਼ ਦੇ ਸਕਦੇ ਹਾਂ ਅਤੇ ਸਿਕਿਉਰਿਟੀ ਨੂੰ ਵੀ ਬੜਾ ਵਧੀਆ। ਜਿਹੜੇ ਅੱਜ ਦੇ ਹਾਲਾਤ ਨੇ, ਜੋ ਥਾਂ ਥਾਂ 'ਤੇ ਬੇਅਦਬੀਆਂ ਹੁੰਦੀਆਂ ਨੇ, ਬਾਅਦ 'ਚ ਮੈਂਟਲ ਹੋ ਜਾਂਦੇ ਹੈ ਨਾ, ਅਤੇ ਉਸ ਨੂੰ ਮੁੱਖ ਰੱਖਦਾ ਬਹੁਤ ਵਧੀਆ ਪ੍ਰੋਜੈਕਟ ਹੈ।
ਜੀ। ਜੀ। ਜੀ।
ਅਤੇ ਅੱਗੇ ਅਸੀਂ ਵੇਖ ਕੇ ਅੱਜ ਵੇਖਣ ਆਏ ਵੀ ਕਿਵੇਂ ਪ੍ਰੋਜੈਕਟ ਹੈ, ਅਤੇ ਜਿਵੇਂ ਸਾਨੂੰ ਸਹੀ ਲੱਗਿਆ ਕਮੇਟੀ ਨਾਲ ਸਲਾਹ ਕਰਕੇ ਅਸੀਂ ਵੀ ਅੱਗੇ ਲਵਾਉਣ ਦੀ ਖੇਚਲ ਜ਼ਰੂਰ ਕਰਾਂਗੇ।
ਜੀ। ਜੀ। ਜ਼ਰੂਰ, ਬਹੁਤ ਚੰਗੀ ਗੱਲ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ।